ਦੀਨਾ ਨਗਰ ਨਸ਼ਾ ਤਸਕਰਾਂ ਦੀ ਵੱਡੀ ਕਾਰਵਾਈ ਨਸ਼ਾ ਤਸਕਰਤਾ ਕਰ ਕੀਤਾ ਚਾਟੇਰੀ ਪਰਿਵਾਰ ਅਤੇ ਨਸ਼ਾ ਤਸਕਰ ਦੇ ਖਿਲਾਫ ਪਹਿਲਾਂ ਵੀ 36 ਹਨ ਮਕਦਮੇ ਦਰਜ ਜ਼ਿਲ੍ਹਾ ਪ੍ਰਸ਼ਾਸਨ ਅਤੇ ਦੀਨਾ ਨਗਰ ਪੁਲਿਸ ਨੇ ਨਸ਼ਾ ਤਸਕਰਾਂ ਬទਵਟੀ ਕਾਰਵਾਈ ਕਰਦੇ ਹਨ ਇੱਕ ਘਰ ਦੇ ਬੰਡੋਚੋ ਚਲਾਇਆ ਇਸ ਬੰਦੀ ਜਾਣਕਾਰੀ ਦਿੰਦਿਆਂ ਡੀਐਸਪੀ ਟੀਕੇ ਚੌਧਰੀ ਨੇ ਦੱਸਿਆ ਕਿ ਇਸ ਨਸ਼ਾ ਤਸਕਰ ਅਤੇ ਇਸ ਦੇ ਪਰਿਵਾਰ ਖਿਲਾਫ ਪਹਿਲਾਂ ਵੀ 36 ਮਕਦਮੇ ਦਰਜ ਹਨ ਅਤੇ ਪੁਲਿਸ ਅਤੇ ਪ੍ਰਸ਼ਾਸਨ ਨੇ ਕਾਰਵਾਈ ਕਰਦੇ ਹਨ ਇਸ ਦੀ ਕਾਰਵਾਈ ਕੀਤੀ ਹੈ ਉਹਨਾਂ ਨੇ ਦੱਸਿਆ ਕਿ ਅਗਰ ਅਜੇ ਵੀ ਨਾ ਨਸ਼ਾ ਤਸਕਰ ਹਟੇ ਤਾਂ ਇਸੇ ਤਰ੍ਹਾਂ ਕਾਰਵਾਈਆਂ ਚੱਲ ਰਹੀਆਂ ਨੇ ਕਿ ਚਾਹੁੰਦੇ ਹਨ ਕਿ ਕੁਝ ਕਿਹਾ ਡੀਐਸਪੀ ਡੀਕੇ ਚੌਧਰੀ ਨੇ ਇਹਦੇ ਖਿਲਾਫ 7 ਮੁਕਦਮੇ ਦਰਜ ਹੈ ਤੇ ਇਹਦੇ ਪਰਿਵਾਰ ਦੇ ਖਿਲਾਫ ਟੋਟਲ 36 ਮੁਕਦਮੇ ਦਰਜ ਹੈ ਜਿਹਦੇ ਚ ਐਨਡੀਪੀਐਸ ਐਕਟ ਦੇ ਪਲੱਸ ਅਕਸਾਈ ਦੇ ਮੁਕਦਮੇ ਜਿਹੜੇ ਆ ਉਹ ਦਰਜ ਹੈ ਇਹ ਜਿਹੜੀ ਜਗ੍ਹਾ ਦੇ ਵਿੱਚ ਇਹਨੇ ਇਲੈਗਲ ਘਰ ਬਣਾਇਆ ਸੀ ਇਹ ਵਾਟਰ ਰਿਸੋਰਸ ਡਿਪਾਰਟਮੈਂਟ ਦੀ ਜਗ੍ਹਾ ਸੀ ਉਹਨਾਂ ਨੇ ਜਿਹੜਾ ਇਹਨੂੰ ਡੈਮੋਲੇਸ਼ਨ ਕਰਨ ਦਾ ਜਿਹੜਾ ਪ੍ਰੋਗਰਾਮ ਬਣਾਇਆ ਸੀ ਇਹ ਡਿਸਟ੍ਰਿਕਟ ਪੁਲਿਸ ਗੁਰਦਾਸਪੁਰ ਵੱਲੋਂ ਉਹਨਾਂ ਨੂੰ ਜਿਹੜੀ ਪ੍ਰੋਟੈਕਸ਼ਨ ਦਿੱਤੀ ਗਈ ਹੈ ਤੇ ਉਹ ਬਾਰਡਰ ਰਿਸੋਰਸ ਡਿਪਾਰਟਮੈਂਟ ਵਾਲੇ ਜਿਹੜੇ ਆ ਆਪਣੀ ਜਗ੍ਹਾ ਖਾਲੀ ਕਰਾ ਲੈ ਤਾਂ ਹੁਣ ਸਿਵਲ ਡਿਪਾਰਟਮੈਂਟ ਦੀ ਜਗ੍ਹਾ ਨਾ ਉਹਨਾਂ ਨੇ ਦੱਸਿਆ ਨਾ ਪੁਲਿਸ ਨੇ ਤਾਂ ਕਾਰਵਾਈ ਜਿਹੜਾ ਪਰਚਾ ਦਰਜ ਕਰਨਾ ਉਹ ਪੁਲਿਸ ਤਾਂ ਕਾਰਵਾਈ ਕਰ ਹੀ ਰਹੀ ਹੈ ਜਿਹੜੀ ਡੈਮੋਲੀਸ਼ਨ ਹੈ ਉਹ ਜਿਸ ਡਿਪਾਰਟਮੈਂਟ ਦੀ ਜਗ੍ਹਾ ਹੈ ਉਹ ਉਹਨਾਂ ਨੇ ਸਾਨੂੰ ਕਿਹਾ ਵੀ ਸਾਨੂੰ ਪ੍ਰੋਟੈਕਸ਼ਨ ਦਿਓ ਅਸੀਂ ਅਸੀਂ ਜਗ੍ਹਾ ਖਾਲੀ ਕਰਾਣੀ ਪੰਜ ਪਹਿਲਾਂ ਹੋ ਚੁੱਕੇ ਛੇਵਾਂ ਬਾਕੀ ਸਾਰਾ ਪ੍ਰੋਸੈਸ ਚੱਲ ਰਿਹਾ ਜਿਹਦਾ ਜਿਹਦੇ ਵੀ ਦਸੀ ਜਾਣਗੇ ਸਿਵਲ ਡਿਪਾਰਟਮੈਂਟ ਵਾਲੇ ਉਹਦੇ ਮੁਤਾਬਕ ਅਸੀਂ ਪ੍ਰੋਟੈਕਸ਼ਨ ਦੇ ਦਾਂਗੇ ਮੈਸੇਜ ਮੈਸੇਜ ਇਹੀ ਹੈ ਜੀ ਵੀ ਨਜਾਇਜ਼ ਜਿਹੜੇ ਧੰਦੇ ਆ ਨਸ਼ੇ ਵਾਲੇ ਉਹ ਛੱਡ ਦੇਣ ਆਪਣਾ ਆਮ ਜ਼ਿੰਦਗੀ ਜੀਣ ਕਮਾਨ ਤੇ ਖਾਣ ਨਹੀਂ ਤਾਂ ਫਿਰ ਹਾਲਾਤ ਤਾਂ ਇਹੀ ਹੈਗੇ ਸਜ਼ਾ ਵੀ ਹੋਊਗੀ ਜਿਹੜੀ ਜਗਾ ਰੋਕ ਕੇ ਕਿਸੇ ਦੇ ਮਹਿਕਮੇ ਦੀ ਕੋਈ ਘਰ ਬਣਾਉਣਗੇ ਤੇ ਡਿਮੋਲਿਸ਼ਨ ਦੇਖੋ ਜੀ ਇਹ ਜਿਹੜਾ ਪਿੰਡ ਡੀਡਾ ਸੰਸੀ ਹੈਗਾ ਇਹਦੇ ਵਿੱਚ ਟੋਟਲ 77 ਘਰ ਨੇ ਜਿਨ੍ਹਾਂ ਦੇ ਮਾਮਲੇ ਕਲੈਕਟਰ ਸਾਹਿਬ ਨੇ ਗੁਰਦਾਸਪੁਰ ਨੇ ਜਿਹੜੇ ਆਰਡਰ ਕੀਤੇ ਨੇ ਡਿਮੋਲਿਸ਼ਨ ਅਤੇ ਉਸੇ ਦੀ ਮੌਨਸਟਰੀ ਅੱਜ ਅਸੀਂ ਐਗਜ਼ੀਕਿਊਸ਼ਨ ਬਤਾਏ ਪੁਲਿਸ ਦੀ ਪ੍ਰੈਜ਼ੈਂਸ ਤੇ ਡਿਊਟੀ ਰਜਿਸਟਰੀ ਦੇ ਅਸਪੈਕਟ ਟੋਟਲ 77 ਘਰਨੇ